ਇੱਧਰ ਆ ਹੁਣ ਤੁਹਾਨੂੰ ਦਿਖਾਉਂਦੇ ਆ, ਆ ਐਂਟਰੀ ਗੇਟ ਆ ਜੀ, ਇੱਥੋਂ ਤੁਸੀਂ ਐਂਟਰ ਕਰਨਾ ਹੈ। ਇੱਥੋਂ ਹੁਣ ਟਿਕਟ ਲੈਨੇ ਆ ਅਸੀਂ। ਦੇਖ ਸਕਦੇ ਤੁਸੀਂ, ਸੌ ਰੁਪਈਆ ਇੱਕ ਜਣੇ ਦਾ ਐਂਟਰੀ ਕੀ। ਸਕਦੇ ਸਟੈਪੂ ਖੇਡੀਏ ਤੇ ਇੱਧਰ ਹੈਗਾ ਆ ਸਟੈਪੂ, ਆਦੇ ਖੇਡ ਕੇ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿਹਨੇ ਕਿਹਨੇ ਖੇਡਿਆ ਆ ਇਦਾਂ। ਇੱਧਰ ਪੁਰਾਣੇ ਚੁੱਲ੍ਹੇ ਦੇਖ ਸਕਦੇ ਹੋ ਤੁਸੀਂ, ਮਿੱਟੀ ਦੇ। ਇੱਧਰ ਦੇਖ ਸਕਦੇ ਹੋ ਤੁਸੀਂ, ਵਿੱਚ ਅੱਗ ਵੀ ਬਾਲੀ ਹੋਈ ਆ, ਪਤੀਲੇ ਪਿੱਤਲ ਦੇ। ਇੱਧਰ ਲੋਹ ਆ, ਇੱਧਰ ਅਚਾਰ ਵਗੈਰਾ ਰੱਖਿਆ ਹੈ ਸਾਰਾ ਹੀ। ਤੁਸੀਂ ਘੁੰਮਣ ਨੂੰ ਆ ਸਕਦੇ ਆ, ਬਹੁਤ ਵਧੀਆ ਜਗ੍ਹਾ ਆ, ਦੇਖ ਸਕਦੇ ਆ। ਇੱਧਰ ਵੀ ਆ ਵੱਡੀ ਜਿੱਦਾਂ ਦਾਲ ਵਗੈਰਾ ਬਣਾਉਂਦੇ ਆ, ਵੱਡੇ ਭਾਂਡੇ, ਚੁੱਲ੍ਹੇ, ਸਾਰਾ ਕੁਝ ਦੇਖਣ ਨੂੰ ਹੈਗਾ ਆ ਇੱਥੇ। ਤੁਸੀਂ ਵੀ ਜ਼ਰੂਰ ਆਇਓ ਦੇਖਣ। ਤੇ ਅੱਗੇ ਹੁਣ ਅਸੀਂ ਤੁਹਾਨੂੰ ਅੰਦਰ ਵੀ ਦਿਖਾਉਣੇ ਆ। ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਤੁਹਾਨੂੰ ਬਲੌਗ ਲੈ ਕੇ ਆਏ ਆ ਜਲੰਧਰ ਦੇ ਵਿੱਚ, ਜੋ ਕਿ ਇਹ ਰੰਗਲਾ ਪੰਜਾਬ ਆ। ਉਹਦੀ ਅਸੀਂ ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਰੰਗਲੇ ਪੰਜਾਬ ਦੇ ਵਿੱਚ ਜੋ ਕਿ ਐਂਟਰੀ ਫੀਸ ਆ, ਜੋ ਟਿਕਟ ਲੱਗਦੀ ਆ, ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿ ਉੱਥੇ ਕੀ ਸਮਾਂ ਆ, ਕੀ ਆ, ਹਨਾ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਅਸੀਂ ਤੁਹਾਨੂੰ ਪਹੁੰਚ ਕੇ ਮਿਲਦੇ ਹਾਂ। ਇੱਧਰ ਐਂਟਰੀ ਆ, ਤੁਸੀਂ ਦੇਖ ਸਕਦੇ ਆ। ਇੱਧਰ ਪਾਰਕਿੰਗ ਆ ਗੱਡੀ ਦੀ। ਅਸੀਂ ਗੱਡੀ ਲਵਾ ਕੇ ਫਿਰ ਤੁਹਾਨੂੰ ਮਿਲਦੇ ਆ। ਨਾਲ ਹੀ ਹਵੇਲੀ ਵੀ ਹੈਗੀ ਆ ਤੇ ਹਵੇਲੀ ਵਿੱਚ ਵੀ ਤੁਸੀਂ ਜਾ ਸਕਦੇ ਆ ਨਾਲ ਹੀ। ਇੱਧਰ ਪਾਰਕਿੰਗ ਕੀਤੀ ਗੱਡੀ। ਕਿੰਨੇ ਪੈਸੇ ਆ ਪਾਰਕਿੰਗ ਦੇ?
ਫ੍ਰੀ।
ਵੀਹ ਰੁਪਏ। ਫ੍ਰੀ?
ਫ੍ਰੀ ਹੁੰਦੀ ਆ।
ਫ੍ਰੀ ਹੁੰਦੀ ਇੱਥੇ ਪਾਰਕਿੰਗ। ਪਾਰਕਿੰਗ ਇੱਥੇ ਬਿਲਕੁਲ ਫ੍ਰੀ ਆ। ਇੱਧਰ ਆ ਹੁਣ ਤੁਹਾਨੂੰ ਦਿਖਾਉਂਦੇ ਆ, ਆ ਐਂਟਰੀ ਗੇਟ ਆ ਜੀ, ਇੱਥੋਂ ਤੁਸੀਂ ਐਂਟਰ ਕਰਨਾ ਹੈ। ਇੱਥੋਂ ਹੁਣ ਟਿਕਟ ਲੈਨੇ ਆ ਅਸੀਂ।
ਹੋਰ ਕੋਈ ਵਿਜ਼ਿਟ ਤੇ ਹੀ ਆ? ਓਕੇ, ਹਵੇਲੀ ਆ ਨਾ, ਦੇ ਦੀ ਉਸਤਾਦ।
ਦੇਖ ਸਕਦੇ ਤੁਸੀਂ, ਸੌ ਰੁਪਈਆ ਇੱਕ ਜਣੇ ਦਾ ਐਂਟਰੀ ਕੀ ਆ ਅੰਦਰ। ਅਸੀਂ ਚਾਰ ਜਣੇ, ਚਾਰ ਸੌ ਰੁਪਈਆ ਲੱਗਿਆ। ਤੇ ਇੱਧਰ ਦੇਖ ਸਕਦੇ ਤੁਸੀਂ, ਚਲੋ ਜੀ, ਹੁਣ ਵੀਡੀਓ ਸ਼ੁਰੂ ਕਰਦੇ ਆ। ਦੇਖ ਸਕਦੇ ਆ ਤੁਸੀਂ, ਆਪਾਂ ਅੰਦਰ ਪਹੁੰਚ ਚੁੱਕੇ ਆ ਰੰਗਲਾ ਪੰਜਾਬ ਦੇ। ਦੇਖ ਸਕਦੇ ਆ ਇੱਥੇ ਸਾਰਾ ਕੁਛ ਹੀ ਜੋ ਵੀ ਆ ਮਿੱਟੀ ਦਾ ਬਣਾਇਆ ਹੋਇਆ ਆ, ਠੀਕ ਆ। ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਮਿੱਟੀ ਦੇ ਘਰ ਹੁੰਦੇ ਸੀਗੇ, ਮਿੱਟੀ ਦਾ ਹੀ ਸਾਰਾ ਕੁਝ ਹੁੰਦਾ ਸੀਗਾ, ਇੱਥੇ ਤੁਹਾਨੂੰ ਉਹ ਦੇਖਣ ਨੂੰ ਸਾਰਾ ਕੁਝ ਹੀ ਮਿਲ ਜਾਊਗਾ ਜੀ। ਦੇਖ ਸਕਦੇ ਆ ਜੋ ਵੀ ਦੀਵਾਰਾਂ ਤੇ ਪੁਰਾਣੀਆਂ ਇੱਟਾਂ ਲਗਾਈਆਂ ਗਈਆਂ ਆ, ਠੀਕ ਆ, ਇਹ ਹੁਣ ਕਿਤੇ ਨਹੀਂ ਮਿਲਦੀਆਂ। ਆਹ ਦੇਖ ਸਕਦੇ ਆ ਜਿੱਦਾਂ ਵਿਆਹ ਸ਼ਾਦੀ ਹੁੰਦੀ ਸੀ ਪਹਿਲਾਂ ਤੇ ਇੱਦਾਂ ਲੋਹਾ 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 ਤੇ ਇੱਦਾਂ ਲੋਕ ਬਣਾਉਂਦੇ ਹੁੰਦੇ ਸੀ, ਇੱਦਾਂ ਦੇ ਪਤੀਲੇ ਹੁੰਦੇ ਸੀ ਤੇ ਦਾਲ ਸਬਜ਼ੀਆਂ ਬਣਾਉਣੀਆਂ ਇੱਦਾਂ ਦੇ ਪਤੀਲਿਆਂ ਦੇ ਵਿੱਚ। ਤੁਹਾਨੂੰ ਹਰੇਕ ਚੀਜ਼ ਇੱਥੇ ਦੇਖਣ ਨੂੰ ਮਿਲੂਗੀ। ਤੇ ਇੱਧਰ ਦੇਖ ਸਕਦੇ ਆ ਜਿੱਦਾਂ ਕਿ ਪਹਿਲਾਂ ਬੁੜੀਆਂ ਕਢਾਈਆਂ ਕੱਢਦੀਆਂ ਹੁੰਦੀਆਂ ਸੀ ਹੱਥਾਂ ਨਾਲ, ਠੀਕ ਆ ਨਾ। ਇਹ ਫੁਲਕਾਰੀਆਂ ਕੱਢਣੀਆਂ ਹੱਥਾਂ ਦੇ ਨਾਲ, ਸੂਈ ਧਾਗੇ ਨਾਲ ਫੁਲਕਾਰੀਆਂ ਇੱਦਾਂ ਕੱਢਦੇ ਹੁੰਦੇ ਸੀ। ਤੁਹਾਨੂੰ ਹਰੇਕ ਚੀਜ਼ ਇੱਥੇ ਮਿਲੂਗੀ, ਕਿਉਂਕਿ ਹੁਣ ਤਾਂ ਇਹ ਕੋਈ ਦੇਖਣ ਨੂੰ ਹੀ ਨਹੀਂ ਮਿਲਦਾ। ਹਰੇਕ ਸ਼ਹਿਰ ਪਿੰਡ ਵਿੱਚ ਜਾਂ ਮਸ਼ੀਨਾਂ ਦੀ ਕਢਾਈ ਕੱਢਦੇ ਆ ਹੁਣ, ਠੀਕ ਆ। ਤੇ ਇਹ ਚੀਜ਼ਾਂ ਹੁਣ ਦੇਖਣ ਨੂੰ ਨਹੀਂ ਹੈਗੀਆਂ, ਇਸ ਕਰਕੇ ਇੱਥੇ ਇਹਨਾਂ ਨੇ ਹਰੇਕ ਚੀਜ਼ ਬਣਾਈ ਹੋਈ ਆ ਹਵੇਲੀ ਦੇ ਵਿੱਚ। ਤੁਸੀਂ ਜ਼ਰੂਰ ਵਿਜ਼ਿਟ ਕਰੋ ਰੰਗਲਾ ਪੰਜਾਬ ਜਲੰਧਰ ਦੇ ਵਿੱਚ ਇਹ ਹਵੇਲੀ ਹੈਗੀ ਆ ਜੀ, ਠੀਕ ਆ। ਤੇ ਤੁਸੀਂ ਇੱਥੇ ਤੁਹਾਨੂੰ ਹਰੇਕ ਚੀਜ਼ ਦਿਖਾਉਣੇ ਆ ਤੇ ਵੀਡੀਓ ਦੇ ਨਾਲ ਬਣੇ ਰਹੋ। ਆ ਨਲਕਾ ਦੇਖ ਸਕਦੇ ਹੋ ਤੁਸੀਂ, ਠੀਕ ਆ। ਨਲਕਾ ਹੁਣ ਤਾਂ ਕਿਸੇ ਦੇ ਘਰ ਹੈ ਹੀ ਨਹੀਂ, ਮੋਟਰਾਂ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਨਾ। ਤੇ ਇੱਧਰ ਸਾਰੇ ਕੱਚ ਮਤਲਬ ਕਿ ਮਿੱਟੀ ਦੇ ਬਰਤਨ ਹੋ ਗਏ। ਆਹ ਦੇਖ ਸਕਦੇ ਇੱਧਰ ਚਾਟੀ ਦੇ ਵਿੱਚ ਪਹਿਲਾਂ ਦੁੱਧ ਕਾੜਨਾ ਰੱਖਦੇ ਹੁੰਦੇ ਸੀਗੇ, ਹਨਾ। ਮਤਲਬ ਕਿ ਇੱਥੇ ਉਹ ਚੀਜ਼ਾਂ ਦਿਖਾਈਆਂ ਗਈਆਂ ਆ ਸਾਰੀਆਂ ਹੀ ਕਿ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਹੁਣ ਹੈ ਨਹੀਂ, ਕਿਉਂਕਿ ਉਹ ਪਿਛਲੇ ਰਿਵਾਜ ਜਿਹੜੇ ਸੀਗੇ ਉਹ ਸਾਰੇ ਇੱਥੇ ਬਣਾਏ ਗਏ ਆ, ਦੱਸੇ ਗਏ ਆ, ਠੀਕ ਆ। ਸਾਰਾ ਕੁਝ ਬਹੁਤ ਹੀ ਵਧੀਆ ਦੱਸਿਆ ਹੋਇਆ ਆ। ਤੇ ਦੇਖੋ ਪਿੱਤਲ ਦੇ ਭਾਂਡੇ ਦੇਖ ਸਕਦੇ ਆ ਤੁਸੀਂ ਕਿੱਦਾਂ ਚਮਕਦੇ ਆ ਪਿੱਤਲ ਦੇ ਭਾਂਡੇ, ਦੇਖ ਸਕਦੇ ਆ ਕਿੰਨੇ ਵਧੀਆ ਤਰੀਕੇ ਨਾਲ ਸਜਾਏ ਗਏ ਆ। ਦੇਖੋ ਜੀ ਚੁੱਲ੍ਹੇ ਵਗੈਰਾ ਦੇਖੋ, ਇੱਦਾਂ ਪਹਿਲਾਂ ਬਣਾਏ ਗਏ ਬਣਾਏ ਹੁੰਦੇ ਸੀ, ਹੁਣ ਤਾਂ ਗੈਸਾਂ ਚੱਲ ਗਈਆਂ, ਹੁਣ ਕੌਣ ਬਣਾਉਂਦਾ ਚੁੱਲ੍ਹਿਆਂ 'ਤੇ ਰੋਟੀਆਂ ਪਾਣੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਚੁੱਲ੍ਹਾ ਵਰਤਦਾ ਅੱਜ ਕੱਲ੍ਹ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਲੱਕੜ ਦੇ ਪੰਘੂੜੇ ਹੁੰਦੇ ਸੀ ਪਹਿਲਾਂ ਬੱਚਿਆਂ ਦੇ ਝੂਟਣ ਦੇ ਲਈ, ਹੈ ਨਾ। ਬੱਚਿਆਂ ਦੇ ਲਈ ਪਹਿਲਾਂ ਲੱਕੜ ਦੇ ਪੰਘੂੜੇ ਇੱਦਾਂ ਦੇ ਹੁੰਦੇ ਸੀਗੇ। ਤੇ ਇੱਦਾਂ ਦੇ ਆਹ ਦੇਖ ਸਕਦੇ ਇੱਦਾਂ ਮਤਲਬ ਕਿ ਦੁੱਧ ਕਾੜ ਕੇ ਪਹਿਲਾਂ ਤੇ ਫਿਰ ਇੱਦਾਂ ਲੱਸੀ ਬਣਾਉਂਦੀਆਂ ਹੁੰਦੀਆਂ ਸੀਗੀਆਂ ਬੁੜੀਆਂ। ਤੇ ਦੇਖ ਸਕਦੇ ਆ ਤੁਸੀਂ ਇੱਦਾਂ ਮਧਾਣੀ ਦੇ ਹੱਥ ਨਾਲ ਮਧਾਣੀ ਉਹ ਫੇਰ ਕੇ ਤੇ ਫੇਰ ਮਤਲਬ ਵਿੱਚੋਂ ਮੱਖਣ ਕੱਢਣਾ। ਹਾਂ, ਪਹਿਲਾਂ ਦੇ ਸਮੇਂ ਦੇ ਜਿੱਦਾਂ ਮਤਲਬ ਕਿ ਗਾਉਂਦੇ ਸੀਗੇ, ਹੈ ਨਾ, ਅਮ ਹਾਰਮੋਨੀਅਮ ਪਤਾ ਨਹੀਂ ਕੀ ਕੀ ਆ, ਜਿੱਦਾਂ ਤੂੰਬੀ ਵਜਾਉਂਦੇ ਹੁੰਦੇ ਸੀ, ਇਹ ਸਾਰੇ ਇੱਥੇ ਤੁਹਾਨੂੰ ਦੱਸੇ ਗਏ ਆ। ਦੇਖ ਸਕਦੇ ਜਿੰਨੇ ਵੀ ਪਿਛਲੇ ਕਲਾਕਾਰ ਗਾਉਂਦੇ ਹੁੰਦੇ ਸੀ, ਹੈ ਨਾ।
ਤੇ ਆਹ ਸਾਰੇ ਪਿਛਲੇ ਕਲਾਕਾਰ ਜੋ ਵੀ ਸੀਗੇ, ਸਾਰੇ ਹੀ ਇਹ ਇਹਨਾਂ ਦੇ ਨਾਲ ਹੀ ਗਾਉਂਦੇ ਹੁੰਦੇ ਸੀਗੇ। ਤਬਲੇ ਹੋ ਗਏ, ਢੋਲਕੀਆਂ ਹੋ ਗਈਆਂ, ਛੈਣੇ ਬਾਜੇ, ਠੀਕ ਆ, ਸਾਰੇ ਮਤਲਬ ਕਿ ਇਹਨਾਂ ਦੇ ਨਾਲ ਹੀ ਗਾਉਂਦੇ ਹੁੰਦੇ ਸੀਗੇ, ਠੀਕ ਆ। ਹੁਣ ਤਾਂ ਇਹ ਘੱਟ ਹੀ ਯੂਜ਼ ਹੁੰਦੇ ਆ, ਹੁਣ ਇਹ ਸਮੇਂ ਘੱਟ ਹੀ। ਇੱਧਰ ਵੀ ਦੇਖ ਸਕਦੇ ਆ ਤੁਸੀਂ ਦਾ ਵਜਾਉਣ ਵਾਲਾ। ਮੇਰਾ ਰੇੜੀ ਬਣਾਈ ਹੋਈ ਆ ਜੀ, ਦੇਖ ਸਕਦੇ ਆ। ਇੱਧਰ ਆਹ ਦੇਖ ਸਕਦੇ ਆ। ਇੱਧਰ ਦੇਖ ਸਕਦੇ ਆ, ਇੱਧਰ ਨਾਈ ਦੀ ਦੁਕਾਨ ਬਣਾਈ ਹੋਈ ਆ, ਦੇਖ ਸਕਦੇ ਆ। ਪਿਛਲੇ ਜ਼ਮਾਨੇ 'ਚ ਜਿੱਦਾਂ ਹੁੰਦੀ ਸੀਗੀ, ਹੁਣ ਤਾਂ ਸਲੂਨ ਵਗੈਰਾ ਚੱਲ ਪਏ ਆ। ਤੇ ਇੱਧਰ ਜਿੱਦਾਂ ਪਹਿਲਾਂ ਬੁੜੇ ਬਹਿੰਦੇ ਹੁੰਦੇ ਸੀ ਇਕੱਠੇ, ਛੜੇ ਹੁਣ ਛੜੇ ਜਿਹੜੇ ਆ ਤਾਸ਼ ਖੇਡਦੇ ਹੁੰਦੇ ਸੀ ਨਾ, ਇਹ ਉਹ ਚੀਜ਼ ਬਣਾਈ ਹੋਈ ਆ ਉਹਨਾਂ ਨੇ, ਦੇਖ ਸਕਦੇ ਆ। ਦੇਖ ਸਕਦੇ ਤਾਸ਼ ਖੇਡਦੇ ਆ ਛੜੇ ਬਹਿ ਕੇ, ਇੱਥੇ ਸਾਰੇ ਤਾਸ਼ ਖੇਡ ਰਹੇ ਆ, ਠੀਕ ਆ। ਤੇ ਅੱਗੇ ਇੱਧਰ ਹੈਗੀ ਆ ਹਵਾਲਾਤ, ਜਿਹਨੂੰ ਜੇਲ੍ਹ ਕਹਿੰਦੇ ਆ, ਪੁਰਾਣੇ ਟਾਈਮ ਦੀ ਜੇਲ੍ਹ, ਇਹ ਵੀ ਤੁਸੀਂ ਦੇਖ ਸਕਦੇ ਆ। ਪੁਰਾਣੇ ਟਾਈਮ ਦੀ ਜੇਲ੍ਹ ਇੱਦਾਂ ਹੁੰਦੀ ਸੀਗੀ, ਨਾ ਕੋਈ ਮੰਜਾ ਹੁੰਦਾ ਸੀ ਤੇ ਨਾ ਕੁਛ, ਇੱਕ ਘੜੇ ਦਾ ਪਾਣੀ ਹੁੰਦਾ ਸੀਗਾ ਅੰਦਰ ਘੜਾ, ਤੇ ਬਸ ਦੋ ਦੋ ਜਣੇ ਬੈਠੇ ਹੁੰਦੇ ਸੀ, ਦੋ ਤਿੰਨ ਦਿਨ ਤਿੰਨ ਜਣੇ, ਤਾਂ ਛੋਟੀ ਜਿਹੀ ਜੇਲ੍ਹ ਹੁੰਦੀ ਸੀ ਜੀ, ਦੇਖ ਸਕਦੇ ਆ ਤੁਸੀਂ। ਹੁਣ ਤਾਂ ਵੱਡੀਆਂ ਵੱਡੀਆਂ। ਇੱਧਰ ਵੀ ਆ ਕਵਰ ਬਣਾਇਆ ਹੋਇਆ ਹੈ, ਦੇਖ ਸਕਦੇ ਆ ਤੁਸੀਂ। ਇੱਧਰ ਵੀ ਭਾਂਡੇ ਵਗੈਰਾ, ਪੀਪੇ ਵਗੈਰਾ, ਸਮਾਨ ਸਮੂਨ ਜਿੱਦਾਂ ਹਨਾ ਰੱਖਿਆ ਆ ਉਹਨਾਂ ਨੇ, ਆਹ ਚੈੱਕ ਕਰ ਸਕਦੇ। ਪੀੜ੍ਹੀ ਵੀ ਰੱਖੀ ਹੋਊ ਆ, ਦੇਖ ਸਕਦੇ ਹੋ। ਸਾਰਾ ਮਿੱਟੀ ਦਾ ਹੀ ਬਣਾਇਆ ਹੋਇਆ ਇੱਥੇ, ਦੇਖਣ ਨੂੰ ਵਧੀਆ ਹੈ ਚੀਜ਼ਾਂ। ਤੇ ਇੱਧਰ ਆ ਪੁਰਾਣੇ ਜਿੱਦਾਂ ਕੂੜੇ ਵਗੈਰਾ ਹੁੰਦੇ ਸੀ ਘਰਾਂ ਦੇ ਵਿੱਚ ਜੋ ਪਏ ਹੁੰਦੇ ਸੀਗੇ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਘਰ ਕੂੜਾ ਹੈਗਾ ਇਹ। ਤੇ ਇੱਧਰ ਸਾਰੇ ਆਹ ਇੱਟਾਂ ਦੇਖ ਸਕਦੇ ਆ ਤੁਸੀਂ, ਇੱਟਾਂ ਸਾਰੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆ, ਹੁਣ ਨਹੀਂ ਇੱਦਾਂ ਦੀਆਂ ਮਿਲਦੀਆਂ ਇੱਟਾਂ। ਤੇ ਇੱਧਰ ਹੈਗਾ ਜੀ ਆਹ ਦਰਜੀ, ਲਾਲ ਚੰਦ ਦਰਜੀ, ਇੱਥੇ ਸੂਟ ਸਾਟ ਸਮਾਉਂਦੇ ਇਹਨਾਂ ਦੇ ਕੋਲੋਂ, ਦੇਖ ਸਕਦੇ ਆ। ਇੱਦਾਂ ਪਹਿਲਾਂ ਦਰਜੀ ਥੱਲੇ ਹੀ ਬਹਿੰਦੇ ਹੁੰਦੇ ਸੀਗੇ ਤਾਂ ਸੂਟ ਸਾਟ ਸੀਂਦੇ ਹੁੰਦੇ ਸੀਗੇ। ਹੱਥ ਵਾਲੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ ਜੀ, ਹੁਣ ਤਾਂ ਪੈਰਾਂ ਵਾਲੀਆਂ ਮਸ਼ੀਨਾਂ ਆ, ਮੋਟਰਾਂ ਵਾਲੀਆਂ ਵੀ ਕਈਆਂ ਨੇ ਤਾਂ ਮੋਟਰਾਂ ਵੀ ਲਗਾ ਲਈਆਂ ਆ ਜੀ। ਇੱਦਾਂ ਦਾ ਸਮਾਂ ਹੁੰਦੇ ਸੀ ਪਹਿਲਾਂ। ਇੱਧਰ ਆ ਸਕੂਟਰ ਦੇਖ ਸਕਦੇ, ਪਹਿਲਾਂ ਸਕੂਟਰ ਹੁੰਦੇ ਸੀਗੇ, ਦੇਖ ਸਕਦੇ ਆ ਤੁਸੀਂ।
ਤੇ ਅੱਗੇ ਚੱਲਦੇ ਹਾਂ ਹੁਣ। ਇੱਧਰ ਦੇਖ ਸਕਦੇ ਹੋ ਤੁਸੀਂ, ਖੂਹ ਵਗੈਰਾ ਹੁੰਦੇ ਸੀਗੇ ਪਹਿਲਾਂ। ਲੋਕੀ ਜਿੱਦਾਂ ਖੂਹਾਂ 'ਚੋਂ ਪਾਣੀ ਕੱਢਦੇ ਹੁੰਦੇ ਸੀਗੇ ਜਿੱਦਾਂ ਨਾ, ਜਾਂ ਨਲਕੇ ਹੁੰਦੇ ਸੀਗੇ, ਟੂਟੀ ਵਗੈਰਾ ਮੋਟਰ ਵਗੈਰਾ ਕਿਸੇ ਦੇ ਘਰ ਨਹੀਂ ਹੁੰਦੀ ਸੀਗੀ। ਪਹਿਲਾਂ ਇੱਦਾਂ ਖੂਹਾਂ 'ਚੋਂ ਪਾਣੀ ਲੈਣ ਆਉਂਦੇ ਸੀ ਘੜਿਆਂ ਦੇ ਵਿੱਚ। ਦੇਖ ਸਕਦੇ ਆ ਬਣਾਈਆਂ ਹੋਈਆਂ ਆ ਇੱਦਾਂ, ਬੁੜੀਆਂ ਜਾਂਦੀਆਂ ਹੁੰਦੀਆਂ ਸੀਗੀਆਂ, ਔਰਤਾਂ ਸਾਰੀਆਂ ਹੀ ਘੜਿਆਂ ਦੇ ਵਿੱਚ ਪਾਣੀ ਭਰ ਕੇ ਲਿਆਉਂਦੀਆਂ ਹੁੰਦੀਆਂ ਸੀਗੀਆਂ। ਅਤੇ ਫਿਰ ਇੱਥੇ ਅਸੀਂ ਵੀ ਫੋਟੋ ਵਗੈਰਾ ਖਿੱਚੀਆਂ ਆਪਣੀਆਂ। ਦੇਖ ਸਕਦੇ ਵਿਊ ਵਧੀਆ ਸੀਗਾ ਅਤੇ ਅਸੀਂ ਆਪਣੀਆਂ ਫੋਟੋਆਂ ਵਗੈਰਾ ਲਈਆਂ। ਚੈੱਕ ਕਰ ਸਕਦੇ ਤੁਸੀਂ ਵੀ ਇੱਥੇ ਜਾ ਸਕਦੇ ਹੋ, ਮਤਲਬ ਕਿ ਇੱਥੇ ਪੁਰਾਣੀਆਂ ਚੀਜ਼ਾਂ ਸਾਰੀਆਂ ਹੀ ਆ, ਤੁਸੀਂ ਆਪਣੇ ਬੱਚਿਆਂ ਨੂੰ ਜਾ ਕੇ ਦੱਸ ਸਕਦੇ ਆ, ਠੀਕ ਆ। ਹੁਣ ਤਾਂ ਉਹ ਜ਼ਮਾਨਾ ਨਹੀਂ ਹੈਗਾ ਅਤੇ ਬੱਚਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਆ ਇਸ ਵਿਰਸੇ ਬਾਰੇ, ਹੈ ਨਾ। ਪੰਜਾਬੀ ਵਿਰਸੇ ਬਾਰੇ ਦੱਸਣਾ ਬਹੁਤ ਜ਼ਰੂਰੀ ਆ, ਪੰਜਾਬੀ ਪੁਰਾਣੀਆਂ ਚੀਜ਼ਾਂ ਦਿਖਾਉਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਹੈਗਾ ਕਿ ਇਹ ਚੀਜ਼ ਹੈ ਕੀ ਹੈ ਨਾ। ਸਾਰੀਆਂ ਚੀਜ਼ਾਂ ਦੱਸਣੀਆਂ ਬਹੁਤ ਜ਼ਰੂਰੀ ਆ। ਅਤੇ ਇੱਧਰ ਚੱਕੀਆਂ ਹੁੰਦੀਆਂ ਸੀ ਪਹਿਲਾਂ, ਆਟਾ ਪੀਂਹਦੇ ਹੁੰਦੇ ਸੀ ਜੀ ਇਹਨਾਂ ਦੇ ਵਿੱਚ। ਹਾਂਜੀ, ਪਹਿਲਾਂ ਘਰਾਂ ਦੇ ਵਿੱਚ ਹੀ ਆਟਾ ਪਾ ਕੇ ਇੱਦਾਂ ਪੀਂਹਦੇ ਹੁੰਦੇ ਸੀ ਰੋਜ਼ ਹੀ ਜੀ। ਆ ਵੀ ਚਰਖਾ ਆ, ਦੇਖ ਸਕਦੇ ਆ ਤੁਸੀਂ। ਇੱਧਰ ਕਢਾਈ ਕੱਢਦੇ ਪਏ ਆ ਇੱਧਰ। ਆ ਚਰਖਾ ਹੈ ਜੀ। ਇੱਧਰ ਦੇਖ ਸਕਦੇ ਆ ਗਹਿਣਿਆਂ ਦਾ ਸਾਰਾ। ਤੇ ਇੱਧਰ ਦੇਖ ਸਕਦੇ ਆ ਸੋਨੇ ਦੀ ਦੁਕਾਨ ਇੱਦਾਂ ਦੀ ਹੁੰਦੀ ਹੁੰਦੀ ਸੀ ਪਹਿਲਾਂ ਜੀ, ਜਿੱਦਾਂ ਸੋਨਾ ਬਣਾਉਂਦੇ ਹੁੰਦੇ ਸੀ ਨਾ ਤੇ ਲੈਣ ਆਉਂਦੇ ਸੀ। ਤੇ ਆਹ ਵਾਲੇ ਸੰਦ ਹੁੰਦੇ ਸੀ ਇਹਨਾਂ ਦੇ, ਆਹ ਸਾਰੇ ਸੰਦ ਰੱਖੇ ਹੋਏ ਆ, ਦੇਖ ਸਕਦੇ ਆ। ਤੇ ਹੁਣ ਤਾਂ ਸ਼ੋਪਾਂ ਬਹੁਤ ਵਧੀਆ ਵਧੀਆ ਪਾ ਲਈਆਂ ਆ ਸੁਨਿਆਰਿਆਂ ਨੇ ਵੀ, ਹਨਾ। ਤੇ ਸੁਨਿਆਰੇ ਦੀ ਦੁਕਾਨ ਹੁੰਦੀ ਸੀ, ਦੇਖ ਸਕਦੇ ਆ ਤੁਸੀਂ। ਤੇ ਆਹ ਦੇਖ ਸਕਦੇ ਇਹਨਾਂ ਨੇ ਪੱਖੀ ਇੱਦਾਂ ਝੱਲਣ ਨੂੰ, ਪੱਖਾ ਨਹੀਂ ਲਗਾਇਆ ਗਿਆ ਤੇ ਇੱਦਾਂ ਪੱਖੀ ਝੱਲਦੇ ਹੁੰਦੇ ਸੀ, ਪੱਖਾ ਉੱਪਰੋਂ ਇੱਦਾਂ ਹਿਲਾ ਕੇ ਰੱਸੀ ਦੇ ਨਾਲ।
ਹਾਂ, ਇੱਧਰ ਹਵਾ ਦਿੰਦੇ ਪੱਖੇ ਨੂੰ।
ਹਾਂਜੀ।
ਇੱਧਰ ਦੇਖ ਸਕਦੇ ਪੇਂਟਿੰਗ ਵਗੈਰਾ ਨਾ, ਇੱਧਰ ਪੇਂਟਿੰਗ ਵਗੈਰਾ ਦੇਖ ਸਕਦੇ ਹੋ ਤੁਸੀਂ। ਪੰਜਾਬ ਸੱਭਿਆਚਾਰ ਆਪਣਾ, ਭੰਗੜਾ, ਗਿੱਧਾ ਹਨਾ, ਜਿੱਦਾਂ ਸਾਰਾ ਹੀ ਫੋਟੋਆਂ ਲਗਾਈਆਂ ਹੋਈਆਂ ਆ ਉਹਨਾਂ ਨੇ, ਦੇਖ ਸਕਦੇ ਆ ਤੁਸੀਂ। ਇੱਧਰ ਇੱਧਰ ਵਿੱਚ ਵੀ ਇਹਨਾਂ ਨੇ ਆ ਦੇਖ ਸਕਦੇ ਆ, ਸਾਰੀਆਂ ਹੀ ਪੇਂਟਿੰਗ ਹੱਥਾਂ ਨਾਲ ਬਣਾਈਆਂ ਹੋਈਆਂ ਆ ਇਹ ਸਾਰੀਆਂ।
ਜੇ ਤੈਨੂੰ ਸਮਝ ਲੱਗਦੀ ਹੈ ਤੂੰ ਦੱਸ ਦੇ, ਮੈਂ ਲੈ ਕੇ ਤੈਨੂੰ ਦੇ ਦੂੰ।
ਇਹ ਸਾਰੀਆਂ ਹੀ ਹੱਥਾਂ ਨਾਲ ਬਣਾਈਆਂ ਗਈਆਂ, ਖੁਦ ਤਿਆਰ ਕੀਤੀਆਂ ਗਈਆਂ।
ਤੁਹਾਡੇ ਜਾਂਦਾ ਨਹੀਂ ਮੈਨੂੰ।
ਤੇ ਇੱਥੇ ਵਲੋਗ the and ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੋਗ ਵਿੱਚ। ਇਹਦਾ ਭਾਗ ਜਿਹੜਾ ਆ ਅੱਧਾ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ।
ਨਹੀਂ ਯਾਰ, ਮੈਂ ਆਪੇ ਦੇਖੀ ਉਹ ਕਿਤੇ।
ਤੇ ਤਦ ਤੱਕ ਲਈ ਬਾਏ ਬਾਏ।
ਦੇਖ ਸਕਦੇ ਹੋ।